ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ। ਤੁਸੀਂ ਦੇਖ ਰਹੇ ਹੋ Desh Duniya ਚੈਨਲ ਤੇ ਅੱਜ ਅਸੀਂ ਪਹੁੰਚੇ ਤਲਵੰਡੀ ਭਾਈ 'ਚ, ਜਿਨ੍ਹਾਂ ਵੱਲੋਂ ਦੁਸਹਿਰਾ ਮਨਾਇਆ ਜਾ ਰਿਹਾ 2 ਅਕਤੂਬਰ ਨੂੰ, ਤੇ ਅੱਜ ਸਾਡੇ ਨਾਲ ਉਹਨਾਂ ਦੇ ਮੈਂਬਰ ਵੀ ਸਾਰੇ ਮੌਜੂਦ ਆ ਤੇ ਅਸੀਂ ਉਹਨਾਂ ਨਾਲ ਅੱਜ ਗੱਲਬਾਤ ਕਰਕੇ ਦੇਖਦੇ ਹਾਂ ਕਿ ਕੀ ਕੀ ਤਿਆਰੀਆਂ ਕੀਤੀਆਂ ਦੁਸਹਿਰੇ ਨੂੰ ਲੈ ਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਹੜਾ ਤੁਸੀਂ ਦੁਸਹਿਰਾ ਮਨਾ ਰਹੇ ਹੋ ਇਸ ਟਾਈਮ ਤਲਵੰਡੀ ਭਾਈ ਦੇ ਵਿੱਚ, ਕੀ ਕੀ ਤਿਆਰੀਆਂ ਕੀਤੀਆਂ ਹੋਈਆਂ?
ਦੁਸਹਿਰੇ ਦੀਆਂ ਤਿਆਰੀਆਂ ਪਹਿਲਾਂ ਤਾਂ ਵੀ ਕਾਫੀ ਸਾਲਾਂ ਤੋਂ ਵਰਦੀਆਂ ਵਗੈਰਾ ਖਰਾਬ ਹੋ ਗਈਆਂ ਸੀ, ਉਹ ਸਾਰੀਆਂ ਨਵੀਆਂ ਲੈ ਕੇ ਆਂਦੀਆਂ, ਸਾਰੇ ਪਾਤਰ ਨਵੇਂ ਬਣਨਗੇ ਤੇ ਬਾਕੀ ਸੁੰਦਰ ਝਾਕੀਆਂ ਵਾਸਤੇ ਰੱਥ ਨਵੇਂ ਕੀਤੇ ਆ, ਬੈਂਡ ਬਾਜਾ, ਹੋਰ ਘੋੜੀਆਂ ਵਗੈਰਾ ਸਾਰਿਆਂ ਦੀ ਤਿਆਰੀ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਅਸੀਂ ਵਿਸ਼ੇਸ਼ ਧੰਨਵਾਦੀ ਹਾਂ ਸ੍ਰੀ ਗਣੇਸ ਡਰਾਮਾਟਿਕ ਕਲੱਬ ਤੇ ਦੋਨੇ ਕਲੱਬਾਂ ਸਾਡੀਆਂ ਵੀ ਜਿਵੇਂ ਜਿਨ੍ਹਾਂ ਨੇ ਸਾਨੂੰ ਜ਼ਿਆਦਾ ਸਹਿਯੋਗ ਦਿੱਤਾ, ਆੜ੍ਹਤੀ ਐਸੋਸੀਏਸ਼ਨ ਤੇ ਰਾਈਸ ਮਿਲਰ ਐਸੋਸੀਏਸ਼ਨ ਤੇ ਐਗਰੀਕਲਚਰ ਇੰਪਲੀਮੈਂਟਸ ਐਸੋਸੀਏਸ਼ਨ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਉਹਨਾਂ ਦੀ ਹੱਲਾਸ਼ੇਰੀ ਕਰਕੇ ਅਸੀਂ ਪੂਰੇ ਜੋਰਾਂ ਸ਼ੋਰਾਂ ਨਾਲ ਇਹ ਦੁਸਹਿਰੇ ਦੀ ਤਿਆਰੀ ਕਰ ਰਹੇ ਹਾਂ।
ਤੇ ਸਰ, ਦੇਖਿਆ ਜਾਵੇ ਤੁਹਾਨੂੰ ਇਹਦੇ ਦੁਸਹਿਰੇ ਦੇ ਵਿੱਚ ਸਹਿਯੋਗ ਦਿੱਤਾ, ਐਮਐਲਏ ਸਾਹਿਬ ਨੇ ਸਹਿਯੋਗ ਦਿੱਤਾ ਉਹ ਕੁਛ ਜਾਂ ਨਹੀਂ?
ਨਹੀਂ, ਸਹਿਯੋਗ ਤਾਂ ਇਸ ਤਰ੍ਹਾਂ ਹੈ ਵੀ ਅਸੀਂ ਇਸ ਵਾਰ ਸੋਚਿਆ ਸੀ ਵੀ ਅਸੀਂ ਕਿ ਨਾਨ ਪੋਲੀਟੀਕਲ ਬਗੈਰ ਕਿਸੇ ਲੀਡਰ ਤੋਂ ਕੀਤਾ ਜਾਵੇ, ਪਰ ਸਾਨੂੰ ਇਹ ਨਹੀਂ ਵੀ ਕਿਸੇ ਨੇ ਕੋਈ ਨਾ ਕੀਤੀ ਹੈ ਜਾਂ ਹਾਂ ਕੀਤੀ ਹੈ, ਉਹ ਉਸ ਪ੍ਰਤੀ ਸਾਡਾ ਕੁਝ ਨਹੀਂ ਹੈ।
ਤੇ ਸਰ, ਕਿੰਨੇ ਸਾਲਾਂ ਤੋਂ ਤੁਸੀਂ, ਜਿਵੇਂ ਤੁਹਾਡੀ ਮੀਟਿੰਗ ਰੱਖੀ ਗਈ ਆ, ਜਿਵੇਂ ਤੁਸੀਂ ਮੈਂਬਰਸ਼ਿਪ ਕੀਤੀ, ਕਲੱਬ ਬਣਾਇਆ ਹੋਇਆ ਤੁਸੀਂ ਦੋਵਾਂ ਪਾਰਟੀਆਂ ਨੇ, ਤੇ ਕਿੰਨੇ ਟਾਈਮ ਤੋਂ ਤੁਸੀਂ ਦੁਸਹਿਰੇ ਦਾ ਪ੍ਰੋਗਰਾਮ ਮਨਾਉਂਦੇ ਆ ਰਹੇ ਹੋ?
ਵੈਸੇ ਤਾਂ ਦੁਸਹਿਰਾ ਕਰਦਿਆਂ ਨੂੰ ਬਹੁਤ ਸਾਲ ਹੋ ਗਏ ਜੀ, 30-40 ਸਾਲ ਹੋ ਗਏ ਸਾਨੂੰ ਸ੍ਰੀ ਗਣੇਸ ਡਰਾਮਾਟਿਕ ਕਲੱਬ ਨਾਲ ਜੁੜੇ ਨੂੰ। ਇਹ ਮੁੰਡੇ ਸਾਡੇ ਨਾਲ ਜਿਹੜੀ ਭੋਲੇ ਬਾਬਾ ਡਾਕ ਕਾਵੜ ਸੰਘ ਹੈ, ਇਹ ਇਸ ਸਾਲ ਤੋਂ ਹੀ ਸਾਡੇ ਨਾਲ ਰਲੇ ਹੈ।
ਤੇ ਸਰ, ਦੇਖਿਆ ਜਾਵੇ ਤੁਸੀਂ ਇਹਦੇ ਵਿੱਚ ਪੁਲਿਸ ਪਾਰਟੀ ਦਾ ਵੀ ਪ੍ਰਬੰਧ ਕੀਤਾ ਵਾ, ਜਿਵੇਂ ਹੁੱਲੜਬਾਜ਼ੀ ਹੁੰਦੀ ਹੈ, ਜਿਵੇਂ ਮੰਡੀਰ ਲੜਾਈ ਲੜੂਈ ਤੋਂ?
ਨਹੀਂ ਜੀ ਨਹੀਂ, ਪੁਲਿਸ ਦਾ ਸਾਨੂੰ ਪੂਰਾ ਯਕੀਨ ਹੈ, ਪੂਰਾ ਉਹਨਾਂ ਦਾ ਪ੍ਰਬੰਧ ਪੂਰਾ ਕੰਟਰੋਲ 'ਚ ਹੋਊਗਾ ਤੇ ਸਾਰੀ ਉਮੀਦ ਆ ਸਾਨੂੰ ਵੀ ਕੋਈ ਹੁੱਲੜਬਾਜੀ ਵਗੈਰਾ ਉਹ ਨਹੀਂ ਹੋਣ ਦੇਣਗੇ।
ਚਲੋ, ਅਸੀਂ ਹੋਰ ਵੀ ਮੈਂਬਰ ਆ, ਉਹਨਾਂ ਨਾਲ ਵੀ ਗੱਲ ਕਰਕੇ ਦੇਖਦੇ ਆ ਉਹਨਾਂ ਨੂੰ ਕਿੱਦਾਂ ਲੱਗ ਰਿਹਾ ਇਸ ਮੀਟਿੰਗ ਦੇ ਵਿੱਚ।
ਮੈਂ ਵਿਜੇ ਕੁਮਾਰ ਕੈਤ, ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਤੁਹਾਡਾ ਸਵਾਲ ਸੀ ਕਿ ਹੁੱਲੜਬਾਜ਼ੀ ਜਾਂ ਕੁਝ ਹੋਰ ਤਰ੍ਹਾਂ ਦਾ ਰਿਸਕ ਹੋਏਗਾ, ਇਸ ਦੇ ਵਿੱਚ ਸਭ ਤੋਂ ਵੱਡੀ ਖੂਬੀ ਇਹ ਹੋਏਗੀ ਕਿ ਇਸ ਦੁਸਹਿਰੇ ਦੇ ਵਿੱਚ ਮੇਨ ਪ੍ਰਬੰਧਕ, ਮੇਨ ਕੰਟਰੋਲਰ, ਮੇਨ ਜਿਹੜੇ ਅਗਨੀ ਭੇਂਟ ਕਰਨ ਵਾਲੇ ਹੈ, ਉਹ ਸਰਦਾਰ ਭੁਪਿੰਦਰ ਸਿੰਘ ਜੀ ਐਸਐਸਪੀ ਸਾਹਿਬ ਹੋਣਗੇ। ਇਸ ਕਰਕੇ ਪੁਲਿਸ ਦਾ ਪ੍ਰਬੰਧ ਤਾਂ ਪੁਖਤਾ ਹੀ ਰਹੇਗਾ। ਦੁਸਹਿਰਾ ਅਸੀਂ ਫਿਲਹਾਲ ਨਾਨ ਪੋਲੀਟੀਕਲ ਹੀ ਰੱਖਿਆ ਹੈ, ਬਾਕੀ ਜੋ ਹਾਲਾਤ ਜਿਸ ਤਰ੍ਹਾਂ ਬਣਨਗੇ ਉਸ ਹਿਸਾਬ ਨਾਲ ਚੱਲਾਂਗੇ ਜੀ।
ਚਲੋ, ਅਸੀਂ ਹੋਰ ਵੀ ਮੈਂਬਰ ਨਾਲ ਗੱਲ ਕਰਕੇ ਵੇਖਦੇ ਹਾਂ। ਹਾਂਜੀ, ਤੁਹਾਨੂੰ ਅੱਜ ਤੁਸੀਂ ਮੀਟਿੰਗ ਕੀਤੀ ਹੈ ਦੁਸਹਿਰੇ ਦੇ ਕਰਕੇ, ਤੁਹਾਨੂੰ ਕਿੱਦਾਂ ਲੱਗ ਰਿਹਾ ਇਸ ਮੀਟਿੰਗ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਜੀ, ਬੜੀ ਮੰਡੀ ਦਾ ਸਹਿਯੋਗ ਆ ਜੀ, ਸਾਰੇ ਭਰਾਵਾਂ ਦਾ ਸਹਿਯੋਗ ਆ ਜੀ, ਸਾਰੀ ਮੰਡੀ ਸਾਡੇ ਨਾਲ ਆ ਜੀ।
ਅਸੀਂ ਬਹੁਤ ਬਹੁਤ ਅਤੀ ਅਤੀ ਧੰਨਵਾਦ ਹਾਂ ਜੀ ਸਾਰੀ ਮੰਡੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਦਿੱਤਾ ਜੀ।
ਚਲੋ, ਤੁਸੀਂ ਦੇਖਦੇ ਹੋ ਅੱਜ ਅਸੀਂ ਪਹੁੰਚੇ ਸੀਗੇ ਮਤਲਬ ਕਿ ਦੁਸਹਿਰੇ ਦੀ ਮੀਟਿੰਗ ਦੇ ਵਿੱਚ ਤੇ ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ। ਤੁਸੀਂ ਇਦਾਂ ਹੀ ਚੈਨਲ ਸਾਡਾ ਦੇਸ਼ ਦੁਨੀਆ ਦੇਖਦੇ ਰਹੋ, ਅਸੀਂ ਨਵੀਆਂ ਤੋਂ ਨਵੀਆਂ ਅਪਡੇਟਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।